ਤੇ ਮਾਝੇ ਦੀ ਧਰਤੀ ਤੇ ਤਾਂ ਅੱਧ ਤੋਂ ਵੱਧ ਲੋਕ ਕਹਿੰਦੇ ਕ੍ਰਿਸਚਨ ਧਰਮ 'ਚ ਬਣ ਰਹੇ ਨੇ, ਕ੍ਰਿਸਚਨ ਧਰਮ ਅਪਣਾ ਰਹੇ ਨੇ। ਧਰਮ ਸਾਰੇ ਸਤਿਕਾਰਯੋਗ ਨੇ, ਸਾਰਿਆਂ ਦਾ ਫਲਸਫਾ ਇੱਕੋ ਆ ਕਿ ਇਨਸਾਨੀਅਤ ਇੱਕ ਹੋਵੇ, ਇਨਸਾਨੀਅਤ ਦੀ ਗੱਲ ਹੋਵੇ, ਠੀਕ ਹੈ, ਧਰਮ ਦੀ ਗੱਲ ਹੋਵੇ। ਜੰਗਾਂ ਲੜੀਆਂ, ਯੋਧੇ ਸੀਗੇ, ਇੱਕ ਤਰ੍ਹਾਂ ਦੇ ਸੂਰਮੇ ਸੀਗੇ।
ਬਿਲਕੁਲ ਜੀ, ਬਚਨ ਕੇ ਬਲੀ ਸੀ।
ਜੀ, ਬਚਨ ਕੇ ਬਲੀ ਸੀਗੇ।
ਹਾਂਜੀ।
ਕਿ ਜੋ ਕਹਤਾ ਉਹ ਸੱਤ ਆ।
ਉਹ ਬਸ ਗੁਰੂ ਦਾ ਹੁਕਮ ਮੰਨਿਆ।
ਜੀ, ਤੇ ਇੱਥੇ ਹੀ ਪਿਛਲੇ ਦਿਨੀਂ ਸ਼ਹੀਦੀ ਜੋੜ ਮੇਲਾ ਲੰਘ ਕੇ ਹਟਿਆ।
ਹਾਂਜੀ।
ਸਾਹਿਬਜ਼ਾਦਿਆਂ ਨੂੰ, ਛੋਟੇ ਛੋਟਿਆਂ ਨੂੰ ਜਦੋਂ ਨੀਹਾਂ 'ਚ ਚਿਣਨ ਤੋਂ ਪਹਿਲਾਂ ਸੂਬੇ ਨੇ 100 ਤਰ੍ਹਾਂ ਦੇ ਲਾਲਚ ਦਿੱਤੇ ਨੇ।
ਬਿਲਕੁਲ ਜੀ।
ਜੀ, ਉਹਨਾਂ ਨੇ ਈਨ ਨਹੀਂ ਮੰਨੀ, ਡੋਲੇ ਨਹੀਂ ਹੈਗੇ ਧਰਮ ਤੋਂ। ਧਰਮ ਤੋਂ ਪੈਰ ਵੀ ਪਿੱਛਾ ਨਹੀਂ ਕਰਿਆ।
ਬਿਲਕੁਲ।
ਪਰ ਅੱਜ ਕੁਝ ਬੰਦੇ ਕਿਉਂ ਡੋਲ ਜਾਂਦੇ ਨੇ? ਜੋ ਕਿ ਆਪਾਂ ਮਾਝੇ ਦੀ ਧਰਤੀ ਤੇ ਬੈਠੇ ਆ, ਮਾਝੇ ਦੀ ਧਰਤੀ ਦੀ ਉਹ ਗੱਲ ਕਰ ਰਹੇ ਹਾਂ।
ਦੇਖੋ,
ਹਰ ਘਰ 'ਚ ਹਰ ਪਾਸੇ ਇਹੀ ਚਰਚਾ ਹੋ ਰਹੀ ਹੈ। ਆਪਣਾ ਸੰਪਰਦਾਵਾਂ ਕਿੱਥੇ ਨੇ ਤੇ ਨਿਹੰਗ ਸਿੰਘ ਦੇ ਜਿਹੜੇ ਮੇਨ ਜਥੇਦਾਰ ਬਣੇ ਹੋਏ ਨੇ ਉਹ ਕਿੱਥੇ ਨੇ, ਕਿ ਕਿਉਂ ਨਹੀਂ ਕੋਈ ਪਹਿਲ ਕਰ ਰਿਹਾ ਕਿ ਉਹਨਾਂ ਨੂੰ ਘਰ ਵਾਪਸ ਲਿਆਂਦਾ ਜਾਵੇ? ਹਾਲਾਂਕਿ ਤੁਸੀਂ ਗੱਲ ਕਰੀ ਸੀਗੀ ਕਿ ਉਹਨਾਂ ਨੂੰ ਲਾਲਚ ਦੇ ਕੇ ਥੋੜੀ ਲਿਆਉਣਾ, ਪਰ ਕਹਿੰਦੇ ਘਰੋਂ ਨਿਕਲੇ ਹੋਏ ਨੂੰ ਜੇ ਤੁਸੀਂ ਸਮਝਾ ਕੇ ਮੋੜ ਲਿਆਓ, ਉਹ ਵੀ ਵਧੀਆ ਗੱਲ ਆ।
ਤੁਹਾਨੂੰ ਲੱਗਦਾ ਵੀ ਅਸੀਂ ਨਹੀਂ ਸਮਝਾਉਂਦੇ ਹੋਵਾਂਗੇ?
ਹਲੇ ਤੱਕ ਤਾਂ ਬਾਬਾ ਜੀ ਕਿਤੇ ਨਹੀਂ ਆਈ ਹੈਗੀ, ਨਾ ਅਕਾਲ ਤਖਤ ਤੋਂ ਹੁਕਮ ਹੋਇਆ, ਨਾ ਕਿਸੇ ਜਥੇਦਾਰ ਤੋਂ ਹੁਕਮ ਹੋਇਆ।
ਜਿਹੜੀ ਜਥੇਦਾਰਾਂ ਦੀ ਗੱਲ ਆ ਨਾ, ਉਹਨਾਂ ਦਾ ਤੁਸੀਂ ਆਪਣੇ ਦਿਲ ਚੋਂ ਜਿਹੜਾ ਭੁਲੇਖਾ ਕੱਢ ਹੀ ਦਿਓ। ਜਿਹੜੀ ਜਥੇਦਾਰਾਂ ਦੀ ਗੱਲ ਆ ਨਾ, ਉਹਨਾਂ ਦਾ ਤੁਸੀਂ ਆਪਣੇ ਦਿਲ ਚੋਂ ਜਿਹੜਾ ਭੁਲੇਖਾ ਕੱਢ ਹੀ ਦਿਓ।